ਵਿੱਚ ਬੰਨ੍ਹ ਕੇ ਰੱਖਿਆ ਹੋਇਆ। ਹੈਰਾਨੀ ਹੁੰਦੀ ਹੈ ਜਦੋਂ ਕਹਿੰਦੇ ਹੈ ਸਿੱਖ ਗੁਰੂ ਗ੍ਰੰਥ ਸਾਹਿਬ ਸਿੱਖਾਂ ਦਾ ਗੁਰੂ ਹੈ। ਹੈਰਾਨੀ ਵਾਲੀ ਗੱਲ ਹੈ ਕਿ ਗੁਰੂ ਗ੍ਰੰਥ ਸਾਹਿਬ ਸਿੱਖਾਂ ਦਾ ਗੁਰੂ ਹੈ, ਇਹ ਸਭ ਤੋਂ ਵੱਡਾ ਭੁਲੇਖਾ ਹੈ। ਬਲਕਿ ਕਹਿਣਾ ਇਹ ਚਾਹੀਦਾ ਸੀ ਕਿ ਜੋ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਗੁਰੂ ਗ੍ਰੰਥ ਸਾਹਿਬ ਤੋਂ ਸਿੱਖਿਆ ਲੈਣ ਆਇਆ, ਉਹ ਸਿੱਖ ਆ, ਨਾ ਕਿ ਗੁਰੂ ਗ੍ਰੰਥ ਸਾਹਿਬ ਸਿੱਖਾਂ ਦਾ ਗੁਰੂ ਹੈ। ਲੇਕਿਨ ਅਸੀਂ ਇੰਨੀ ਮਹਾਨ ਫਲਸਫੇ ਨੂੰ ਸਮਝਣ ਦੀ ਜਗ੍ਹਾ ਤੇ ਇੱਕ ਦਾਇਰੇ ਵਿੱਚ ਕੈਦ ਕਰਦੇ ਰਹੇ ਮਰਿਆਦਾ ਦੇ ਨਾਮ ਤੇ। ਮਰਿਆਦਾ ਦੇ ਨਾਮ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਹੀ ਮਰਿਆਦਾ ਬੰਨ੍ਹ ਕੇ ਰੱਖ ਦਿੱਤੀ। ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਹੀ ਇੱਕ ਮਰਿਆਦਾ ਵਿੱਚ ਕੈਦ ਕਰਕੇ ਰੱਖ ਦਿੱਤਾ। ਚਾਹੀਦਾ ਤੇ ਇਹ ਸੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਅੰਮ੍ਰਿਤਮਈ ਬਾਣੀ ਦੀ ਜੇ ਵਿਚਾਰ ਕਰਦੇ ਤੇ ਸਾਰੀਆਂ ਮਰਿਆਦਾ ਹੀ ਖਤਮ ਹੋ ਜਾਂਦੀਆਂ, ਤੇ ਅਸਲ ਜੋ ਮਰਿਆਦਾ ਜੋ ਪ੍ਰਮਾਤਮਾ ਦੀ ਸੀ, ਜੋ ਕੁਦਰਤ ਦੀ ਮਰਿਆਦਾ ਸੀ, ਉਹਦੇ ਵਿੱਚ ਆਉਂਦੇ ਤੇ ਕੁਦਰਤ ਇੱਕ ਮਨੁੱਖ ਨੂੰ ਜਾਂ ਇੱਕ ਧਰਮ ਨੂੰ ਆਪਣੇ ਕਲਾਵੇ ਵਿੱਚ ਨਹੀਂ ਲੈਂਦੀ, ਬਲਕਿ ਸਾਰੀ ਮਨੁੱਖਤਾ ਨੂੰ, ਸਾਰੀ ਕੁਦਰਤ ਜਿਹੜੀ ਹੈ ਹਰ ਚੀਜ਼ ਨੂੰ ਆਪਣੇ ਕੈਦ ਵਿੱਚ ਰੱਖਦੀ, ਹਰ ਚੀਜ਼ ਨੂੰ। ਪਰਮੇਸ਼ਵਰ ਦੀ ਕੈਦ ਵਿੱਚ ਸਾਰਾ ਸੰਸਾਰ, ਸਾਰਾ ਵਿਸ਼ਵ, ਖੰਡ ਬ੍ਰਹਿਮੰਡ ਨੇ। ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਵਿੱਚ ਇੱਕ ਮਨੁੱਖ ਜਾਂ ਇੱਕ ਤਬਕੇ ਦੀ ਗੱਲ ਨਹੀਂ ਕੀਤੀ ਗਈ, ਬਲਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤੇ ਖੰਡਾਂ ਬ੍ਰਹਿਮੰਡਾਂ ਦਾ ਜ਼ਿਕਰ ਕੀਤਾ ਗਿਆ। ਪਰ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਨੂੰ ਇੰਨਾ